ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਆਪਣਾ ਨਵਾਂ ਪ੍ਰਧਾਨ ਮਿਲ ਗਿਆ ਹੈ, ਤਾਂ ਇੱਕ ਵਾਰ ਫਿਰ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣਾਇਆ ਗਿਆ ਹੈ। ਇਸ ਦੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਵਿਰੋਧੀ ਧਿਰਾਂ ਵੱਲੋਂ ਵੀ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੇ ਵੱਖੋ ਵੱਖ ਤੰਜ ਕੱਸੇ ਜਾ ਰਹੇ ਨੇ। ਇਸ ਬਾਰੇ ਹੀ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਗਿਆ ਹੈ?
ਬਿਲਕੁਲ, ਅਗਰ ਸੁਖਬੀਰ ਬਾਦਲ ਦੀ ਗੱਲ ਕਰੀਏ ਤਾਂ ਇੱਕ ਕਹੀਏ ਕਿ ਮਜਬੂਰੀ ਵੀ ਸੀ ਤੇ ਜ਼ਰੂਰਤ ਵੀ ਸੀ। ਹੁਣ ਤੁਸੀਂ ਕਹੋਗੇ ਕਿ ਆਖਿਰਕਾਰ ਦੋਨੋਂ ਅਲੱਗ-ਅਲੱਗ ਚੀਜ਼ਾਂ ਨੇ, ਤਾਂ ਇਕੱਠੀਆਂ ਕਿਵੇਂ ਹੋਣਗੀਆਂ? ਕਿਉਂਕਿ ਅਕਾਲੀ ਦਲ ਇਸ ਵੇਲੇ ਆਪਣੇ ਬਹੁਤ ਇੱਕ ਮੁਸ਼ਕਲ ਸਮੇਂ 'ਚ ਚੱਲ ਰਿਹਾ ਹੈ ਤੇ ਇਸ ਮੁਸ਼ਕਲ ਸਮੇਂ ਦੇ ਵਿੱਚ ਅਕਾਲੀ ਦਲ ਕੋਲ ਜਿਹੜੀ ਇੱਕ ਓਪਰਚੁਨਿਟੀ ਬਚਦੀ ਹੈ, ਉਹ ਸੁਖਬੀਰ ਸਿੰਘ ਬਾਦਲ ਹੀ ਬਚਦੇ ਨਜ਼ਰ ਆਉਂਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਨੋ ਡਾਊਟ ਇਲਜ਼ਾਮ ਬਹੁਤ ਨੇ, ਪਰ ਇਸ ਵੇਲੇ ਇੱਕ ਜਦੋਂ ਪਾਰਟੀ ਬਹੁਤ ਥੱਲੇ ਸਤਰ ਤੇ ਹੁੰਦੀ, ਉਹਨੂੰ ਲੀਡ ਕਰਨ ਵਾਲਾ ਬੰਦਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਰਹੀ ਹੈ ਕਿ ਬੀਤੇ ਕੁਝ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਲੀਡਰਸ਼ਿਪ ਤਿਆਰ ਨਹੀਂ ਕਰ ਪਾਈ, ਜਿਹੜੀ ਕਿ ਸੁਖਬੀਰ ਬਾਦਲ ਤੋਂ ਬਿਨਾਂ ਪਾਰਟੀ ਨੂੰ ਲੀਡ ਕਰ ਸਕੇ। ਇਕੱਲੇ ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਮਜੀਠੀਆ ਜਾਂ ਹਰਸਿਮਰਤ ਕੌਰ ਬਾਦਲ ਹੀ ਇਸ ਤਰ੍ਹਾਂ ਦੇ ਲੀਡਰ ਸੀ ਜਿਹੜੇ ਕਿ ਪਾਰਟੀ ਦਾ ਇੱਕ ਚਿਹਰਾ ਹੁੰਦੇ ਸਨ। ਪਰ ਅੱਜ ਦੀ ਡੇਟ ਦੇ ਵਿੱਚ ਉਹੀ ਚੀਜ਼ ਦੁਬਾਰਾ ਆ ਰਹੀ ਹੈ ਕਿ ਪਾਰਟੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਚਿਹਰਾ ਨਹੀਂ ਸੀ, ਜਿਸ ਕਰਕੇ ਜਿਹੜਾ ਹੈ ਕਿ ਉਹਨਾਂ ਨੂੰ ਕੋਈ ਹੋਰ ਕੋਈ ਚਿਹਰਾ ਲਿਆਉਣਾ ਜਾਂਦਾ। ਲੇਕਿਨ ਇਸ ਕਰਕੇ ਹੁਣ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਗਿਆ ਹੈ, ਤਾਂ ਪਾਰਟੀ ਨੇ ਇੱਕ ਫੈਸਲਾ ਲਿੱਤਾ ਹੈ, ਆਪਣੇ ਉਸ ਦਾਅ ਨੂੰ ਖੇਡਿਆ ਹੈ ਜਿਸ ਦਾਅ ਦੇ ਉੱਤੇ ਉਹਨਾਂ ਨੂੰ ਨੁਕਸਾਨ ਵੀ ਹੋਇਆ। ਪਰ ਕਹਿੰਦੇ ਨੇ ਕਿ ਜਿਹੜਾ ਬੰਦਾ ਗੁੰਝਲ ਪਾਉਂਦਾ ਹੈ, ਗੁੰਝਲ ਕੱਢਣ ਦਾ ਕੰਮ ਵੀ ਉਸ ਨੂੰ ਆਉਂਦਾ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਦੇ ਅੱਗੇ ਚੁਣੌਤੀਆਂ ਬਹੁਤ ਜ਼ਿਆਦਾ ਨੇ। ਇਹ ਨਹੀਂ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਤੇ ਸਾਰੀ ਮੁਸ਼ਕਲਾਂ ਖਤਮ ਹੋ ਗਈਆਂ, ਕਿਉਂਕਿ ਨਾਲ ਹੀ ਤੁਸੀਂ ਦੇਖੋ, ਜਿਸ ਤਰ੍ਹਾਂ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ, ਨਾਲ ਹੀ ਬਹੁਤ ਸਾਰੇ ਬਿਆਨ ਆਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਅੱਜਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ, ਤਾਂ ਇੱਕਦਮ ਕੋਈ ਟਵੀਟ ਕਰ ਦਿੰਦਾ ਹੈ, ਕੋਈ ਮੈਸੇਜ ਕਰ ਦਿੰਦਾ ਹੈ। ਤਾਂ ਉਸ ਦੇ ਵਿੱਚ ਤੁਸੀਂ ਦੇਖੋ ਕਿ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨਹੀਂ, ਸ਼੍ਰੋਮਣੀ ਭਗੌੜਾ ਅਕਾਲੀ ਦਲ। ਤਾਂ ਇਹ ਜਿਹੜੀ ਹੈ ਮੁਸ਼ਕਲਾਂ ਨੇ ਸੁਖਬੀਰ ਸਿੰਘ ਬਾਦਲ ਦੇ ਅੱਗੇ ਰਹਿਣਗੀਆਂ, ਉਸ ਨੂੰ ਹੱਲ ਕਿਵੇਂ ਕਰਨਾ ਹੈ, ਇਹ ਸੁਖਬੀਰ ਬਾਦਲ ਦੀ ਪ੍ਰਾਇਓਰਟੀ ਹੋਏਗੀ।
ਵਿਰੋਧੀ ਧਿਰਾਂ ਵੱਲੋਂ ਲਗਾਤਾਰ ਅਗਰ ਬਾਗੀ ਅਕਾਲੀ ਦਲ ਦਾ ਧੜਾ ਦੇਖਿਆ ਜਾਵੇ ਤਾਂ ਉਹਨਾਂ ਵੱਲੋਂ ਵੀ ਵੱਖੋ ਵੱਖ ਜਿਹੜੇ ਤੰਜ ਕੱਸੇ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਇਸ ਵੇਲੇ ਅਕਾਲੀ ਦਲ ਨੂੰ ਚੈਲੰਜ ਕਿਸੇ ਹੋਰ ਪਾਰਟੀ ਤੋਂ ਨਹੀਂ ਹੈ। ਸਭ ਤੋਂ ਵੱਡਾ ਚੈਲੰਜ ਅਕਾਲੀ ਦਲ ਨੂੰ ਆਪਣੀ ਹੀ ਪਾਰਟੀ ਤੋਂ ਹੈ। ਆਪਣੀ ਪਾਰਟੀ ਮਤਲਬ ਸ਼੍ਰੋਮਣੀ ਅਕਾਲੀ ਦਲ ਤੋਂ ਹੈ, ਕਿਉਂਕਿ ਜਿਹੜੇ ਬੰਦੇ ਬਾਗੀ ਅਕਾਲੀ ਦਲ ਨੇ, ਉਹ ਹਰ ਵੇਲੇ ਇੱਕੋ ਗੱਲ ਕਹਿੰਦੇ ਸੀ, ਅਸੀਂ ਅਕਾਲੀ ਦਲ ਦਾ ਹਿੱਸਾ ਨੇ। ਹੁਣ ਆਖਿਰਕਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੋਂ ਪਹਿਲੇ ਸ਼੍ਰੋਮਣੀ ਕਮੇਟੀ ਦੇ ਥਰੂ ਸਾਰੇ ਉਹ ਦਾਅ ਪੇਚ ਖੇਡ ਲਿੱਤੇ ਗਏ। ਤੁਸੀਂ ਦੇਖੋ, ਜਥੇਦਾਰ ਬਦਲ ਦਿੱਤੇ ਗਏ, ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਬਦਲ ਦਿੱਤਾ ਗਿਆ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਬਦਲ ਦਿੱਤਾ ਗਿਆ, ਕਿਉਂਕਿ ਇਹ ਦੋ ਉਹ ਚਿਹਰੇ ਸੀ ਕਿ ਜਿਹੜੇ ਸਭ ਤੋਂ ਜ਼ਿਆਦਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਾਂ ਗੱਲ ਕਰਦੇ ਸਨ, ਉਹਨਾਂ ਨੂੰ ਬਦਲ ਦਿੱਤਾ ਗਿਆ। ਉਹ ਇੱਕ ਅਲੱਗ ਪਲੇਟਫਾਰਮ ਬਣਾ ਕੇ ਬੈਠੇ ਨੇ। ਤਾਂ ਸੁਖਬੀਰ ਸਿੰਘ ਬਾਦਲ ਹੁਣ ਇਹਨਾਂ ਚੁਣੌਤੀਆਂ ਨੂੰ ਪਾਰ ਕਿਵੇਂ ਕਰਨਗੇ? ਦੇਖੋ, ਦੋ ਚੀਜ਼ਾਂ ਨੇ। ਉਹ ਜਿਹੜੇ ਲੋਕ ਅਲੱਗ ਹੋਏ ਨੇ, ਜਾਂ ਤਾਂ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਵਾਪਸੀ ਕਰਾਉਣ, ਤਾਂ ਫਿਰ ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਜਿੱਤ ਹੁੰਦੀ ਹੈ ਕਿ ਉਹ ਲੋਕ ਵਾਪਸ ਆਉਣ ਇੱਕੋ ਝੰਡੇ ਦੇ ਥੱਲੇ ਅੱਗੇ, ਕਿਉਂਕਿ ਜਿਸ ਤਰੀਕੇ ਨਾਲ ਸਿਧਾਂਤ ਕਿਹਾ ਜਾਂਦਾ, ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਸਾਰੇ ਇਕੱਠੇ ਹੋਣ, ਹਰ ਸਿੱਖ ਜਿਹੜਾ ਹੈ ਇਕੱਠਾ ਹੁੰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਤਰ੍ਹਾਂ ਦੀ ਅਕਾਲ ਤਖਤ ਸਾਹਿਬ ਦੀ ਇੱਕ ਫੋਰਸ ਹੈ। ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਵੀ ਆਪਣੀ ਸਪੀਚ ਕਹਿ ਰਹੇ ਕਿ ਇੱਕ ਫੌਜ ਤਿਆਰ ਕੀਤੀ ਗਈ ਸੀ ਤੇ ਉਸ ਫੌਜ ਦਾ ਉਹ ਹਿੱਸਾ ਨੇ। ਤਾਂ ਲੇਕਿਨ ਫੌਜ ਦੇ ਜਿਹੜੇ ਬਾਕੀ ਜਿਹੜੇ ਲੋਕ ਨੇ, ਚਾਹੇ ਉਹ ਸੈਨਾਪਤੀ ਨੇ ਜਾਂ ਜਿਹੜੇ ਵੀ ਨੇ, ਪਰ ਉਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨੇ ਔਰ ਉਹ ਚੈਲੰਜ ਸਭ ਤੋਂ ਵੱਡਾ ਹੈ। ਦੇਖੋ, VOTING ਇੱਕ ਅਲੱਗ ਚੀਜ਼ ਹੁੰਦੀ ਹੈ, ਲੇਕਿਨ ਸਭ ਤੋਂ ਪਹਿਲੇ ਪਾਰਟੀ ਦਾ ਇੱਕ ਚਿਹਰਾ ਦੇਣਾ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿ ਆਪਾਂ ਇੱਕ ਚਿਹਰਾ ਦਿੰਦੇ ਹਾਂ ਕਿ ਸਾਰੇ ਇਕੱਠੇ ਆ ਜੀ, ਚਾਹੇ ਅੰਦਰ ਖਾਤੇ ਗੁੱਥਮ ਗੁੱਥੀ ਹੁੰਦੇ ਹੋਣ, ਕੋਈ ਦਿੱਕਤ ਨਹੀਂ ਗੀ, ਲੇਕਿਨ ਦੁਨੀਆ ਦੇ ਅੱਗੇ ਇੱਕ ਚਿਹਰਾ ਦੇਣਾ ਹੁੰਦਾ। ਦੇਖੋ, ਬਾਕੀ ਵੀ ਪਾਰਟੀਆਂ ਦੇ ਵਿੱਚ ਗੁੱਟਬਾਜ਼ੀ ਹੁੰਦੀ, ਕਾਂਗਰਸ 'ਚ ਵੀ ਹੁੰਦੀ ਹੈ, ਉਹਨਾਂ 'ਚ ਵੀ ਹੁੰਦੀ ਹੈ, ਲੇਕਿਨ ਅਕਾਲੀ ਦਲ ਦੀ ਗੁੱਟਬਾਜ਼ੀ ਬਿਲਕੁਲ ਸੜਕਾਂ ਤੇ ਆ ਚੁੱਕੀ ਹੈ। ਅਕਾਲੀ ਦਲ ਦੀ ਗੁੱਟਬਾਜ਼ੀ ਦਾ ਹਾਲ ਹੈ, ਅੱਜ ਬੱਚੇ ਬੱਚੇ ਨੂੰ ਪਤਾ ਕਿ ਅਕਾਲੀ ਦਲ 'ਚ ਕੀ ਪ੍ਰੋਬਲਮ ਚੱਲ ਰਹੀ ਹੈ, ਕਿਉਂਕਿ ਆਏ ਦਿਨ ਜਿਹੜਾ ਹੈ ਨਵਾਂ ਤੋਂ ਨਵਾਂ ਵਿਵਾਦ ਹੁੰਦਾ ਹੈ। ਲੇਕਿਨ ਇਹ ਪ੍ਰਧਾਨ ਬਣਨ ਨਾਲ, ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਨਾਲ ਕੋਈ ਇਹ ਨਹੀਂ ਹੋਏਗਾ ਕਿ ਸਾਰੀ ਚੁਣੌਤੀਆਂ ਖਤਮ ਹੋ ਜਾਣਗੀਆਂ। ਹਾਂ, ਵਧਣਗੀਆਂ ਜ਼ਰੂਰ, ਕਿਉਂਕਿ ਪਹਿਲੇ ਉਹ ਪ੍ਰਧਾਨ ਨਹੀਂ ਸੀ, ਤਾਂ ਉਹ ਚਾਹੁੰਦੇ ਸੀ ਕਿ ਲੋਕ ਇਹ ਪ੍ਰਧਾਨ ਨਾ ਬਣਨ। ਪਹਿਲਾਂ ਉਹਨਾਂ ਨੇ ਕਿਹਾ ਠੀਕ ਹੈ ਜੀ, ਅਸੀਂ ਪ੍ਰਧਾਨਗੀ ਤੋਂ ਹਟਾ ਤਾ, ਸਾਡੀ ਬੜੀ ਵੱਡੀ ਜਿਹੜੀ ਇਹਦੇ ਵਿੱਚ ਜਿੱਤ ਹੈ। ਪਰ ਹੁਣ ਉਹ ਪ੍ਰਧਾਨ ਦੁਬਾਰਾ ਬਣ ਗਏ ਨੇ, ਪਰ ਚੁਣੌਤੀਆਂ ਉਹੀ ਨੇ, ਮੁਸ਼ਕਲਾਂ ਵਧੀਆਂ ਨੇ। ਸੁਖਬੀਰ ਸਿੰਘ ਬਾਦਲ ਵਾਸਤੇ ਇਹ ਕੋਈ ਸੌਖੀ ਗੱਲ ਨਹੀਂ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਅੱਜ ਆਪਣੀ ਸਪੀਚ ਕਹਿ ਰਹੇ ਨੇ, ਆਪਸੀ ਭਾਈਚਾਰਕ ਸਾਂਝ ਦੀ ਗੱਲ ਕਰ ਰਹੇ ਨੇ, ਹਰ ਵਰਗ ਦੀ ਗੱਲ ਕਰ ਰਹੇ ਨੇ ਔਰ ਨਾਲ ਹੀ ਨਾਲ 2027 ਦੀ ਸਰਕਾਰ ਬਣਾਉਣ ਦਾ ਦਾਅਵਾ ਵੀ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆਏਗੀ, ਪਰ ਅਗਰ ਅੱਜ ਜੋ ਹਾਲਾਤ ਨੇ, ਇੱਥੋਂ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏਗੀ। ਸਭ ਤੋਂ ਪਹਿਲੇ ਪਾਰਟੀ ਨੂੰ ਇਕਜੁੱਟ ਕਰਕੇ ਇੱਕ ਪਲੇਟਫਾਰਮ ਤੇ ਲਿਆਉਣ ਦੀ ਲੋੜ ਹੈ ਜੀ।
ਕੀ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਨੂੰ ਮਜ਼ਬੂਤ ਕਰ ਪਾਣਗੇ ਅਗਲੀਆਂ 2027 ਦੀਆਂ ਚੋਣਾਂ ਦੇ?
ਜੀ ਬਿਲਕੁਲ। ਦੇਖੋ, ਐਨਡੀਏ ਨਾਲ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਮੌਜੂਦ ਸੀ, ਪ੍ਰਕਾਸ਼ ਸਿੰਘ ਬਾਦਲ ਨਾਲ ਸੀ, ਤਾਂ ਉਸ ਵੇਲੇ ਇੱਕ ਚੀਜ਼ ਦੀ ਟੈਨਸ਼ਨ ਨਹੀਂ ਸੀ। ਜਿਹੜਾ ਸ਼ਹਿਰੀ ਵੋਟ ਸੀ, ਜਿਹਨੂੰ ਅਸੀਂ ਸਿੱਧੇ ਤੌਰ ਤੇ ਕਹੀਏ ਤਾਂ ਹਿੰਦੂ ਵੋਟ ਸੀ, ਉਹ ਕਿਤੇ ਨਾ ਕਿਤੇ ਬੀਜੇਪੀ ਦੇ ਖਾਤੇ 'ਚ ਪੈਂਦਾ ਸੀ। ਜਿਹੜੀ ਵੀ ਸ਼ਹਿਰੀ ਵੋਟਾਂ ਸੀ, ਉਹਦੇ ਵਿੱਚ ਬੀਜੇਪੀ ਖਾਸ ਤੌਰ ਦੇ ਉੱਤੇ VOTING ਆਪਣੇ ਕੈਂਡੀਡੇਟ ਖੜ੍ਹੇ ਕਰਦੇ ਸੀ, ਜਿੱਥੇ ਕਿ ਜਿਹੜੇ ਡੋਮੀਨੇਟਡ ਏਰੀਆ ਸੀ ਉਹਦੇ ਵਿੱਚ ਉਹ ਖੜ੍ਹੇ ਕਰਦੇ ਸੀ। ਔਰ ਅੱਜ ਸੁਖਬੀਰ ਬਾਦਲ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਸਾਡੀ ਜਿਹੜੀ ਪਾਰਟੀ ਹੈ, ਉਸਦੇ ਜਿਹੜੇ ਧਾਰਮਿਕ ਸਥਾਨ ਨੇ, ਉਹਦੇ ਤੇ ਅੱਜ ਬੀਜੇਪੀ ਉਸ ਦੇ ਵਿੱਚ ਲਾਂਬੂ ਲਾ ਰਹੀ ਹੈ। ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਅੱਜ ਜਿਹੜੀਆਂ ਵੀ ਕਮੇਟੀਆਂ ਨੇ, ਉਹਦੇ ਵਿੱਚ ਦਖਲਅੰਦਾਜ਼ੀ ਬੀਜੇਪੀ ਦੀ ਹੋ ਰਹੀ ਹੈ। ਉਹਨਾਂ ਨੇ ਤਖਤ ਹਜੂਰ ਸਾਹਿਬ ਦੀ ਗੱਲ ਕੀਤੀ ਕਿ ਉਹਦੇ ਵਿੱਚ ਜਿਹੜੇ ਨੇ ਪਹਿਲੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੁੰਦੇ ਸੀ ਤੇ ਹੁਣ ਉਹ ਲਾ ਦਿੱਤੇ ਗਏ। ਤਾਂ ਕੁੱਲ ਮਿਲਾ ਕੇ ਹੁਣ ਉਹ ਟਾਰਗੇਟ ਬੀਜੇਪੀ ਨੂੰ ਕਰ ਰਹੇ ਨੇ, ਪਰ ਬੀਜੇਪੀ ਨੂੰ ਪੰਜਾਬ ਦੇ ਵਿੱਚ ਅਕਾਲੀ ਦਲ ਵੱਲੋਂ ਟਾਰਗੇਟ ਕਰਨਾ ਬਹੁਤ ਔਖਾ ਹੈ, ਕਿਉਂਕਿ ਕਿਤੇ ਨਾ ਕਿਤੇ ਤੁਹਾਡੇ ਰਿਸ਼ਤੇ ਰਹੇ ਹੈ, ਆਪਸੀ ਭਾਈਚਾਰਕ ਸਾਂਝ ਵੀ ਰਹੀ ਹੈ, ਤੁਸੀਂ ਸੁਨੇਹਾ ਦੇ ਰਹੇ ਹੋ। ਲੇਕਿਨ ਸ਼੍ਰੋਮਣੀ ਅਕਾਲੀ ਦਲ ਵਾਸਤੇ ਪੂਰੇ ਸ਼ਹਿਰਾਂ ਦੇ ਵਿੱਚ, ਕਿਉਂਕਿ ਦੇਖੋ, ਸ਼੍ਰੋਮਣੀ ਅਕਾਲੀ ਦਲ ਇੰਨੇ ਸਾਲ ਜਿੰਨੇ ਦਾ ਬੀਜੇਪੀ ਨਾਲ ਗਠਬੰਧਨ ਰਿਹਾ, ਸ਼ਹਿਰਾਂ 'ਚ ਆਪਣਾ ਅਸਤਿਤਵ ਇੰਨਾ ਕਾਇਮ ਨਹੀਂ ਕਰ ਸਕਿਆ।
ਜਿਸ ਤਰੀਕੇ ਦਾ ਹੋਣਾ ਚਾਹੀਦਾ ਸੀ, ਉਹ ਵੀ ਸੁਖਬੀਰ ਸਿੰਘ ਬਾਦਲ ਵਾਸਤੇ ਚੈਲੰਜ ਹੈ। ਔਰ ਸੁਖਬੀਰ ਸਿੰਘ ਬਾਦਲ ਵਾਸਤੇ ਬੀਜੇਪੀ ਤੋਂ ਬਿਨਾਂ ਆਪਣੇ ਆਪ ਨੂੰ ਖੜ੍ਹਾ ਕਰਨਾ, ਇਹ ਉਸ ਤੋਂ ਵੀ ਵੱਡਾ ਚੈਲੰਜ ਹੈ, ਕਿਉਂਕਿ ਸ਼ਹਿਰਾਂ 'ਚ ਬੀਜੇਪੀ ਦੇ ਯੂਨਿਟ ਹੈ, ਸ਼ਹਿਰਾਂ 'ਚ ਅਗਰ ਮੰਨ ਕੇ ਚੱਲੀਏ ਅਕਾਲੀ ਦਲ ਦੇ ਆਫਿਸ ਤੱਕ ਨਹੀਂ ਹੈ, ਤਾਂ ਉਹ ਹਾਲਾਤਾਂ ਦੇ ਵਿੱਚ ਅਕਾਲੀ ਦਲ ਕਿਵੇਂ ਆਪਣੇ ਆਪ ਨੂੰ ਸਟੈਂਡ ਕਰਦਾ, ਇਹ ਬਹੁਤ ਵੱਡੀ ਗੱਲ ਹੋਏਗੀ। ਚੈਲੰਜ ਬਹੁਤ ਹੈ ਸੁਖਬੀਰ ਸਿੰਘ ਬਾਦਲ ਦੇ ਅੱਗੇ। ਉਹ ਜਿਸ ਤਰ੍ਹਾਂ ਉਹਨੇ ਕਿਹਾ ਕਿ ਵਿਸਾਖੀ ਦਾ ਦਿਹਾੜਾ ਕੱਲ੍ਹ ਤੋਂ ਆ ਰਿਹਾ, ਤੁਸੀਂ ਸਾਰੇ ਇਕੱਠੇ ਹੋ ਕੇ ਇਹਦੀ ਸ਼ੁਰੂਆਤ ਕਰੋ, ਔਰ ਇਹ ਇੱਕ ਚੈਲੰਜ ਜਿਹੜਾ ਨਾ ਵਧੇਗਾ ਔਰ ਕਾਫੀ ਮੁਸ਼ਕਿਲਾਤ ਬੜਾ ਚੈਲੰਜ ਹੋਏਗਾ। ਚੁਣੌਤੀਆਂ ਉਹੀ ਨੇ ਔਰ ਵਧੀਆਂ, ਕਿਉਂਕਿ ਪਹਿਲੇ ਤੱਕਨ ਤੇ ਜਿਹੜੇ ਬਾਗੀ ਅਕਾਲੀ ਦੀ ਗੱਲ ਕਰ ਰਹੀ ਹੈ ਬੀਬੀ ਜਗੀਰ ਕੌਰ ਹੋਣੀਂ ਕਹਿੰਦੇ ਸੀ ਸਾਬਕਾ ਪ੍ਰਧਾਨ, ਪਰ ਹੁਣ ਮੌਜੂਦਾ ਪ੍ਰਧਾਨ ਨੇ ਔਰ ਮੁਸ਼ਕਲਾਂ ਸੁਖਬੀਰ ਸਿੰਘ ਬਾਦਲ ਦੀਆਂ ਆਉਣ ਵਾਲੇ ਸਮੇਂ 'ਚ ਹੋਰ ਵਧੀਆਂ ਨਜ਼ਰ ਆਉਣਗੀਆਂ।
ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਹੈ ਕਿ ਜਦੋਂ ਦੇ ਅਸੀਂ ਬੀਜੇਪੀ ਤੋਂ ਵੱਖ ਹੋਏ ਹਾਂ, ਸਾਡੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾਂਦੀਆਂ। ਕਿਹੜੀਆਂ ਸਾਜ਼ਿਸ਼ਾਂ ਦੀ ਜਿਹੜੀ ਗੱਲ ਕਰ?
ਬਿਲਕੁਲ, ਸਾਜ਼ਿਸ਼ਾਂ ਉਹਨਾਂ ਨੇ ਜਿੱਥੇ ਆਪਣਾ ਪੋਲੀਟੀਕਲੀ ਤੌਰ ਤੇ, ਰਾਜਸੀ ਤੌਰ ਦੇ ਉੱਤੇ ਸਾਜ਼ਿਸ਼ਾਂ ਕਹੀਆਂ, ਉਹਨਾਂ ਨੇ ਧਾਰਮਿਕ ਤੌਰ ਤੇ ਵੀ ਕਹੀਆਂ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਪਹਿਲੇ ਜਿਹੜੇ ਵੀ ਪੰਜਾਬ ਤੋਂ ਬਾਹਰ ਤਖਤ ਨੇ, ਉਹਦੇ ਵਿੱਚ ਜਿਹੜੇ ਮੈਂਬਰ ਹੁੰਦੇ ਸੀ ਸ਼੍ਰੋਮਣੀ ਕਮੇਟੀ ਦੇ ਹੁੰਦੇ ਸੀ, ਲੇਕਿਨ ਅੱਜ ਜਿਹੜੇ ਬੀਜੇਪੀ ਆਧਾਰਿਤ ਸਰਕਾਰਾਂ ਨੇ, ਉੱਥੇ ਉਹਨਾਂ ਨੇ ਆਪਣੇ ਬੋਰਡ ਦੇ ਵਿੱਚ ਆਪਣੇ ਬੰਦੇ ਸਟੈਬਲਿਸ਼ ਕਰ ਲਏ। ਕਿਤੇ ਨਾ ਕਿਤੇ ਧਾਰਮਿਕ ਜਿਹੜੀ ਮਰਿਆਦਾ ਹੈ ਉਸ ਨੂੰ ਘਾਣ ਲਾਇਆ ਜਾ ਰਿਹਾ। ਇਹ ਇਲਜ਼ਾਮ ਉਹ ਬੀਜੇਪੀ ਦੇ ਉੱਤੇ ਲਗਾ ਰਹੇ ਨੇ, ਉਹ ਬੀਜੇਪੀ ਜਿਹੜੀ ਇਹਨਾਂ ਦੀ ਸਹਾਇਕ ਪਾਰਟੀ ਰਹੀ। ਪਰ ਸਵਾਲ ਹੈ ਕਿ ਇਹਨਾਂ ਸਾਰਿਆਂ ਦਾ ਹੱਲ ਕੀ ਹੈ? ਅਗਰ ਉਹਨਾਂ ਦੀ ਗੱਲ 'ਚ ਇੰਨਾ ਦਮ ਹੈ, ਅਗਰ ਉਹ ਮੰਨਦੇ ਨੇ ਕਿ ਇਸ ਤਰ੍ਹਾਂ ਦੀ ਗੱਲ ਹੋਈ ਹੈ, ਪਰ ਆਖਿਰਕਾਰ ਉਹਦੇ ਤੋਂ ਆਊਟਕਮ ਕਿਵੇਂ ਨਿਕਲੇਗੀ, ਪਾਰ ਕਿਵੇਂ ਨਿਕਲਿਆ ਜਾ ਸਕਦਾ ਹੈ? ਪਾਰ ਨਿਕਲਣ ਵਾਸਤੇ ਬਹੁਤ ਸਾਰਾ ਕੰਮ ਕਰਨਾ ਪਿਆ। ਸੁਖਬੀਰ ਸਿੰਘ ਬਾਦਲ ਨੂੰ ਜ਼ਮੀਨ ਤੇ ਉਤਰਨਾ ਪਏਗਾ। ਸੁਖਬੀਰ ਸਿੰਘ ਬਾਦਲ ਨੂੰ ਸਭ ਤੋਂ ਪਹਿਲਾਂ ਤੇ ਪੂਰੇ ਪੰਜਾਬ ਦੇ ਵਿੱਚ ਆਪਣੀ ਇੱਕ ਟੀਮ ਤਿਆਰ ਕਰਨੀ ਪਏਗੀ। ਉਹ ਟੀਮ ਇਹ ਨਹੀਂ ਗਾ ਕਿ ਠੀਕ ਹੈ ਜਿਹੜੇ ਪੁਰਾਣੇ ਬੰਦੇ ਸੀ ਉਹਨਾਂ ਦੀ ਸੋਚ ਆਪਣੀ ਹੋਏਗੀ, ਯੰਗ ਟੀਮ ਤਿਆਰ ਕਰਨੀ ਪਏਗੀ। ਨਵੇਂ ਜਿਹੜੇ ਵਰਕਰ ਭਰਤੀ ਹੋਏ ਨੇ, ਚਾਹੇ ਕਿਸੇ ਵੀ ਸ਼ਹਿਰ 'ਚ ਨੇ, ਯੰਗਸਟਰਸ ਨੇ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕਾਂ ਨੂੰ ਕਨੈਕਟ ਕਰਨ ਦਾ ਜ਼ਮਾਨਾ, ਲੋਕਾਂ ਨੂੰ ਕਨੈਕਟ ਕਰਨ ਦਾ ਸਭ ਤੋਂ ਈਜ਼ੀਲੀ ਸੋਰਸ ਹੈ ਸੋਸ਼ਲ ਮੀਡੀਆ। ਉਹਦੇ ਥਰੂ, ਸੋਸ਼ਲ ਮੀਡੀਆ ਦੇ ਥਰੂ ਨਵੀਆਂ ਟੀਮਸ ਬਣਾਉਣੀਆਂ ਪੈਣਗੀਆਂ ਜਿਹੜੀਆਂ ਕਿ ਸ਼ਹਿਰਾਂ 'ਚ ਕੰਮ ਕਰਨ, ਜਿਹੜੇ ਲੋਕਾਂ ਦੇ ਦੁੱਖ ਦਰਦ ਸੁਣਨ। ਕਿਉਂਕਿ ਪੁਰਾਣੇ ਅਕਾਲੀ ਦਲ ਦੀ ਸੋਚ ਹੁੰਦੀ ਸੀ ਧਾਰਮਿਕ, ਧਾਰਮਿਕ ਦੇ ਨਾਲ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਨਵੀਂ ਟੀਮ ਜਿਹੜੀ ਤਿਆਰ ਕਰਨੀ ਪਏਗੀ, ਉਹ ਇਸ ਤਰ੍ਹਾਂ ਦੀ ਟੀਮ ਤਿਆਰ ਕਰਨੀ ਪਏਗੀ ਜਿਹੜੀ ਕਿ ਪੂਰੇ ਸ਼ਹਿਰ ਦੇ ਵਿੱਚ ਕੰਮ ਕਰੇ। ਕਿਉਂਕਿ ਉਹ ਕਹਿ ਰਹੇ ਨੇ, ਆਪਣੇ ਭਾਸ਼ਣ 'ਚ ਵੀ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਕਿ ਤੁਸੀਂ ਕੱਲ੍ਹ ਤੋਂ ਲੱਗ ਜਾਓ ਤੇ ਪਾਰਟੀ ਦੀ ਜਿੱਤ ਵਾਸਤੇ ਕੰਮ ਕਰੋ। ਲੇਕਿਨ ਜਿੱਤ ਇਕੱਲੇ ਇੱਕ ਸਪੀਚ ਦੇ ਨਾਲ ਨਹੀਂ ਹੋਣੀ, ਜ਼ਮੀਨੀ ਲੈਵਲ ਤੇ ਕੰਮ ਕਰਨ ਨਾਲ ਹੋਏਗੀ। ਉਹਦੇ ਵਾਸਤੇ ਟੀਮ ਤਿਆਰ ਕਰਨੀ ਪਏਗੀ, ਕਿਉਂਕਿ ਦੇਖੋ ਅੱਜ ਤੱਕ ਅਕਾਲੀ ਦਲ ਦੀ ਬੀ ਟੀਮ ਨਹੀਂ ਸੀ, ਜਿਸ ਕਰਕੇ ਅੱਜ ਹੋਰ ਜੇਕਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣੇ ਨੇ, ਹੋਰ ਕੋਈ ਅਲਟਰਨੇਟਿਵ ਕੋਈ ਨਹੀਂ ਸੀ, ਕਿਉਂਕਿ ਪੈਸਾ ਖਰਚਣ ਦੀ ਹਿੰਮਤ ਚਾਹੀਦੀ ਹੈ, ਉਹ ਵੀ ਸੁਖਬੀਰ ਸਿੰਘ ਬਾਦਲ ਕੋਲ ਹੈ। ਹਰ ਤਰ੍ਹਾਂ ਦੀ ਮੈਨੇਜ ਕਰਨ ਦੀ ਸਿਸਟਮ ਦੀ ਪਾਵਰ ਸੁਖਬੀਰ ਸਿੰਘ ਬਾਦਲ ਕੋਲ ਹੈ। ਪਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਆਪਣੀ ਬੀ ਟੀਮ ਤਿਆਰ ਕਰਨੀ ਪਏਗੀ। ਅਗਰ ਅਕਾਲੀ ਦਲ ਨੂੰ ਰਿਵਾਈਵ ਕਰਨਾ ਹੈ, ਆਪਣੀ ਬੀ ਟੀਮ ਤਿਆਰ ਕਰਨੀ ਪਏਗੀ ਔਰ ਬੀ ਟੀਮ ਵੀ ਉਹੀ ਤਿਆਰ ਕਰਨੀ ਪਏਗੀ ਜਿਹੜੀ ਕਿ ਬੀ ਟੀਮ ਵਿਰੋਧੀਆਂ ਦਾ ਮੁਕਾਬਲਾ ਕਰ ਸਕੇ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਗੀ ਧੜੇ ਉਹਨਾਂ ਨੂੰ ਵੀ ਜਵਾਬ ਦੇ ਸਕੇ, ਜਿਹੜੇ ਕਿ ਕਾਂਗਰਸ ਜਾਂ ਅਕਾਲੀ ਦਲ ਦੇ ਲੋਕ ਜਾਂ ਮਾਫ ਕਰਨਾ, ਬੀਜੇਪੀ ਦੇ ਲੋਕ ਜਾਂ ਆਮ ਆਦਮੀ ਪਾਰਟੀ ਦੇ ਲੋਕ ਇਸ ਤਰ੍ਹਾਂ ਦੀ ਗੱਲ ਕਰਦੇ, ਉਹਨਾਂ ਨੂੰ ਵੀ ਜਵਾਬ ਦੇ ਸਕਣ। ਟੀਮ ਵਰਕ ਹੋਏਗਾ। ਜੇਕਰ ਤੁਸੀਂ ਕਹੋ ਇਕੱਲੇ ਸੁਖਬੀਰ ਸਿੰਘ ਬਾਦਲ ਦੇ ਸਿਰ ਦੇ ਉੱਤੇ ਚੜ੍ਹ ਕੇ ਤੁਸੀਂ ਅੱਜ ਪ੍ਰਧਾਨ ਬਣ ਕੇ ਦਿੱਤਾ ਤਾਂ ਮਤਲਬ ਤੁਸੀਂ ਪੂਰੇ ਸੂਬੇ ਨੂੰ ਬਚਾ ਲਓਗੇ, ਇਹ ਬਹੁਤ ਵੱਡੀ ਗਲਤਫਹਿਮੀ ਹੋਏਗੀ। ਹਰ ਕੰਮ 'ਚ ਟੀਮ ਵਰਕ ਹੁੰਦਾ। ਚਾਹੇ ਅੱਜ ਦੇਸ਼ ਦੇ ਵੱਡੇ ਇੰਡਸਟਰੀਲਿਸਟ ਲੈ ਲਓ, ਉਹਨਾਂ ਨੇ ਵੀ ਕੰਮ ਕਿਹਾ ਕਿ ਅਸੀਂ ਟੀਮ ਵਰਕ ਦੇ ਥਰੂ ਕੰਮ ਕਰਨੇ ਆ। ਟੀਮ ਵਰਕ ਬਣਾਉਣਾ ਬਹੁਤ ਜ਼ਰੂਰੀ ਹੈ। ਸੁਖਬੀਰ ਸਿੰਘ ਬਾਦਲ ਟੀਮ ਕਿਹੜੀ ਬਣਾਉਂਦੇ ਆ? ਅਗਰ ਪੁਰਾਣੀ ਟੀਮ ਰਹੀ ਤਾਂ ਯਕੀਨਨ ਇਸ ਤਰ੍ਹਾਂ ਦੇ ਲਫੜੇ ਹੋਰ ਵਧਣਗੇ, ਕਿਉਂਕਿ ਪਹਿਲੇ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਕਹੀਏ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰਤਾ ਗਿਆ, ਲੇਕਿਨ ਅਗਰ ਪੁਰਾਣੇ ਹੀ ਲੀਡਰਾਂ ਨੂੰ ਜ਼ਿਆਦਾ ਤਵੱਜੋ ਦਿੱਤੀ ਗਈ ਤਾਂ ਨਵਾਂ ਲੀਡਰ ਜਿਹੜਾ ਡਿਪਰੈਸ ਹੋਏਗਾ, ਔਰ ਅਗਰ ਉਹ ਲੀਡਰ ਡਿਪਰੈਸ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਫਿਰ ਦੁਬਾਰਾ ਖਤਰੇ 'ਚ ਆ ਸਕਦੀ ਹੈ।
ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਇਸ ਤਰ੍ਹਾਂ ਦੇ ਲੀਡਰ ਸੀ ਜੋ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਿਲ ਹੋ ਗਏ ਸੀ। ਕੀ ਲੱਗਦਾ ਹੈ ਕਿ ਉਹਨਾਂ ਨੇ ਵੀ ਕਿਤੇ ਨਾ ਕਿਤੇ ਪਾਰਟੀ ਨੂੰ ਕਮਜ਼ੋਰ ਕੀਤਾ?
ਬਿਲਕੁਲ। ਇਸ ਵੇਲੇ ਸਭ ਤੋਂ ਪਹਿਲੀ ਸੁਖਬੀਰ ਬਾਦਲ ਦੀ ਜਿਹੜੀ ਪ੍ਰਾਇਓਰਿਟੀ ਹੈ, ਉਹ ਹੈ ਵਾ ਕਿ ਬਾਗੀ ਧੜੇ ਨੂੰ ਮਨਾਉਣਾ ਕਿਵੇਂ ਹੈ। ਉਹਨਾਂ ਦੀ ਜੋ ਮੰਗਾਂ ਨੇ, ਉਹਨਾਂ ਨੂੰ ਮੰਨਣਾ ਪਏਗਾ। ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਨਾ ਕਿ ਸੱਪ ਦੇ ਮੂੰਹ 'ਚ ਕੋਹੜ ਕਿੱਲੀ, ਇਸ ਤਰ੍ਹਾਂ ਦਾ ਅਸੀਂ ਐਗਜ਼ਾਮਪਲ ਸੁਣਦੇ ਹਾਂ, ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਬਤੌਰ ਪ੍ਰਧਾਨ ਇਹ ਸਭ ਚੀਜ਼ਾਂ ਨੂੰ ਸਮਝਣਾ ਪਏਗਾ। ਬਾਗੀ ਅਕਾਲੀ ਦਲ ਨੂੰ ਮਨਾਉਣਾ ਕਿਵੇਂ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਕਰਨਾ ਪਏਗਾ, ਚਾਹੇ ਆਪਣੀ ਟੀਮ ਦੇ ਥਰੂ ਮਨਾਉਣ ਜਾਂ ਕਿਸੇ ਤਰੀਕੇ ਨਾਲ ਮਨਾਉਣ, ਕਿਉਂਕਿ ਇਸ ਵੇਲੇ ਚੈਲੰਜ ਜਿਹੜਾ ਹੈ, ਗੱਲ ਹੁੰਦੀ ਹੈ ਕਿ ਜਦੋਂ ਆਪਣੇ ਹੀ ਘਰ ਚੋਂ ਚਿੰਗਾਰੀ ਉੱਡਦੀ ਨਾ, ਉਹਦਾ ਅੱਗ ਦਾ ਸੇਕ ਬਾਹਰ ਦੀ ਅੱਗ ਨਾਲ ਸੇਕ ਨਾਲੋਂ ਜ਼ਿਆਦਾ ਭੈੜਾ ਹੁੰਦਾ। ਸੁਖਬੀਰ ਸਿੰਘ ਬਾਦਲ ਅੱਜ ਬਾਗੀ ਅਕਾਲੀ ਦਲ ਨੂੰ ਸਟੈਂਡ ਕਿਵੇਂ ਕਰਦੇ ਨੇ, ਉਹਨਾਂ ਨੂੰ ਆਪਣੇ ਨਾਲ ਰਲੇਵਾਂ ਕਿਵੇਂ ਕਰਦੇ ਨੇ, ਕਿਉਂਕਿ ਉਹਨਾਂ ਦੀ ਵੀ ਤਿਆਰੀ ਪੂਰੀ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ, ਸੋਸ਼ਲ ਮੀਡੀਆ ਤੇ ਛੋਟੀ ਛੋਟੀ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਜਿਸਲੇ ਸੁਖਬੀਰ ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਕੇ ਜਾਂਦੇ ਨੇ ਤੇ ਭੂੰਦਰ ਸਾਹਿਬ ਉਹਨਾਂ ਦਾ ਹੱਥ ਫੜਦੇ ਨੇ, ਸੁਖਬੀਰ ਸਿੰਘ ਬਾਦਲ ਨਿਕਲ ਜਾਂਦੇ ਨੇ, ਉਹਨਾਂ ਨੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਵਿਅੰਗ ਬਣਾ ਕੇ ਪੇਸ਼ ਕੀਤਾ। ਪਰ ਇਹ ਚੀਜ਼ਾਂ ਚੱਲਦੀਆਂ ਨੇ। ਪਰ ਸੁਖਬੀਰ ਸਿੰਘ ਬਾਦਲ ਵਾਸਤੇ ਸਭ ਤੋਂ ਪਹਿਲੀ ਚੁਣੌਤੀ ਆਪਣਾ ਖੁਦ ਦਾ ਘਰ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਇਕਜੁੱਟ ਕਰਨਾ ਬਹੁਤ ਜ਼ਰੂਰੀ, ਕਿਉਂਕਿ ਬੀਤੇ ਦਿਨੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਟਾਇਆ ਗਿਆ, ਉਹਦਾ 'ਚ ਵੀ ਰੋਸ ਚੱਲਦਾ ਪਿਆ, ਕਿਉਂਕਿ ਦਮਦਮੀ ਟਕਸਾਲ ਵੱਲੋਂ ਵੀ ਸਮਾਂ ਦਿੱਤਾ ਗਿਆ। ਤਾਂ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਨੇ। ਸੁਖਬੀਰ ਸਿੰਘ ਬਾਦਲ ਵਾਸਤੇ ਚੁਣੌਤੀਆਂ ਉਹੀ ਨੇ। ਇਹ ਨਹੀਂ ਕਿ ਸੁਖਬੀਰ ਸਿੰਘ ਬਾਦਲ ਅੱਜ ਕੋਈ ਪ੍ਰਧਾਨ ਬਣ ਗਏ ਤੇ ਸਵੇਰੇ ਚੁਣੌਤੀਆਂ ਖਤਮ ਹੋ ਗਈਆਂ। ਚੁਣੌਤੀਆਂ ਉਹੀ ਰਹਿਣਗੀਆਂ, ਵਧਣਗੀਆਂ। ਪਰ ਅਗਰ 2027 ਦੇ ਵਿੱਚ ਸਰਕਾਰ ਦੇ ਵਿੱਚੋਂ ਆਉਣਾ ਚਾਹੁੰਦੇ ਨੇ, ਅਗਰ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਜ਼ਮੀਨ ਤੇ ਉਤਰਨਾ ਪਏਗਾ, ਟੀਮ ਤਿਆਰ ਕਰਕੇ ਆਉਣਾ ਪਏਗਾ ਕਿ ਅਸੀਂ ਟੀਮ ਤਿਆਰ ਕਰੀਏ ਤਾਂ ਕਿ ਅਸੀਂ ਜਿਹੜਾ ਹੈ 27 ਦੇ ਵਿੱਚ ਸਰਕਾਰ ਬਣਾਉਣ ਦਾ ਸੁਪਨਾ ਵੇਖ ਸਕੀਏ। ਕਿਉਂਕਿ ਫਿਲਹਾਲ ਜੋ ਅੱਜ ਅਕਾਲੀ ਦਲ ਦੀ ਦਸ਼ਾ ਹੈ, ਇਹ ਅਕਾਲੀ ਦਲ ਦੀ ਉਹ ਹਾਲਾਤ ਨੇ ਕਿ ਅਕਾਲੀ ਦਲ ਸਰਕਾਰ ਬਣਾਉਣ ਦੇ ਵਿੱਚ ਕਾਬਜ ਐਡੀ ਜਲਦੀ ਨਹੀਂ ਹੋ ਸਕਦਾ, ਕਿਉਂਕਿ ਲੁਧਿਆਣਾ ਵੀ ਬਾਈ ਇਲੈਕਸ਼ਨ ਹੈ, ਉੱਥੇ ਵੀ ਤੁਸੀਂ ਦੇਖੋ ਕਿ ਅਕਾਲੀ ਦਲ ਇਸ ਤਰ੍ਹਾਂ ਦਾ ਕੋਈ ਪ੍ਰਚਾਰ ਵੀ ਨਹੀਂ ਕਰ ਰਿਹਾ, ਕਿਉਂਕਿ ਅਕਾਲੀ ਦਲ ਆਪਣੇ ਹੀ ਬਹੁਤ ਸਾਰੀ ਮੁਸ਼ਕਲਾਂ ਦੇ ਵਿੱਚ ਜੂਝ ਰਿਹਾ। ਤਾਂ ਇਹ ਟੀਮ ਤਿਆਰ ਕਰਨੀ ਪਏਗੀ, ਬੀ ਟੀਮ, ਇੱਕ ਪ੍ਰੋਪਰ ਟੀਮ। ਤੁਸੀਂ ਦੇਖੋ ਅੱਜ ਬੀਜੇਪੀ ਹੈ, ਬੀਜੇਪੀ 'ਚ ਅਗਰ ਨਰਿੰਦਰ ਮੋਦੀ, ਅਮਿਤ ਸ਼ਾਹ ਨੇ, ਤਾਂ ਉਸ ਤੋਂ ਇਲਾਵਾ ਥੱਲੇ ਵੀ ਟੀਮ ਤਿਆਰ ਹੋ ਰਹੀ ਹੈ। ਰੇਖਾ ਗੁਪਤਾ ਵਕਨ ਦੇ ਦਿੱਲੀ ਦੇ ਸੀਐਮ ਦਾ ਨਾਮ ਆਉਣ ਤੋਂ ਬਾਅਦ ਇੱਕ ਟੀਮ ਤਿਆਰ ਹੋ ਗਈ। ਰੇਖਾ ਗੁਪਤਾ ਅੱਜ ਸੀਨੀਅਰ ਲੀਡਰ ਹੋ ਗਈ। ਕਿਉਂ ਹੋ ਗਈ? ਕਿਉਂਕਿ <clears throat> ਪਹਿਲੇ ਉਹ ਵਰਕਰ ਸੀ, ਜਦੋਂ ਉਹਨੂੰ ਮੁੱਖ ਮੰਤਰੀ ਬਣਾਇਆ ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਆਪਣੀ ਟੀਮ ਦੇ ਵਿੱਚ ਜਿਹੜੇ ਜਨਰਲ ਸਕੱਤਰ ਬਣਾਉਣੇ ਪੈਣਗੇ, ਉਹ ਜਨਰਲ ਸਕੱਤਰ ਬਣਾਉਣੇ ਪੈਣਗੇ ਜਿਹੜੇ ਕਿ ਵਾਕਈ ਫੀਲਡ 'ਚ ਜਾ ਕੇ ਕੰਮ ਕਰਨ, ਕਿਉਂਕਿ ਸੁਖਬੀਰ ਬਾਦਲ ਖੁਦ ਕਹਿ ਰਹੇ ਨੇ, ਔਰ ਅਗਰ ਉਹ ਕਹਿ ਰਹੇ ਨੇ ਤਾਂ ਉਹਨਾਂ ਨੂੰ ਇਹ ਕੰਮ ਕਰਨੇ ਪੈਣਗੇ, ਟੀਮ ਬਣਾਉਣੀ ਪਏਗੀ ਤਾਂ ਕਿ ਉਹ ਲੋਕਾਂ ਦੇ ਵਾਸਤੇ ਕੰਮ ਕਰਨ। ਔਰ ਜੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਸੁਨੇਹਾ, ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਲੋੜ ਪੰਜਾਬ ਨੂੰ ਹੈ, ਇਹ ਸਾਰੀ ਪਾਰਟੀਆਂ ਕਹਿੰਦੀਆਂ ਨੇ, ਪਰ ਜ਼ਮੀਨੀ ਪੱਧਰ ਤੇ ਆ ਕੇ ਕੰਮ ਕਰਨ ਦੀ ਲੋੜ ਹੈ। ਔਰ ਅਗਰ ਸੁਖਬੀਰ ਸਿੰਘ ਬਾਦਲ 'ਚ ਕਾਮਯਾਬ ਹੋ ਜਾਂਦੇ ਨੇ ਤਾਂ ਯਕੀਨਨ ਉਹ ਅਕਾਲੀ ਦਲ ਦੇ ਸਫਲ ਪ੍ਰਧਾਨ ਹੋਣਗੇ। ਅਗਰ ਇਹਨਾਂ ਚੀਜ਼ਾਂ 'ਚ ਉਹਨਾਂ ਨੇ ਕੰਮ ਨਾ ਕੀਤਾ ਤਾਂ ਅਕਾਲੀ ਦਲ ਦਾ ਡਾਵਾਂਡੋਲ ਹੁੰਦਾ ਹੋਰ ਨਜ਼ਰ ਆਏਗਾ।
ਅਕਾਲੀ ਦਲ ਦੀ ਟੀਮ ਦੇ ਵਿੱਚ ਨਵੇਂ ਚਿਹਰੇ ਦਿਖਣਗੇ ਮੈਂਬਰਾਂ ਦੀ ਟੀਮ ਦੇ ਵਿੱਚ?
ਬਿਲਕੁਲ ਆਉਣੇ ਚਾਹੀਦੇ ਆ, ਕਿਉਂਕਿ ਨਵੇਂ ਚਿਹਰੇ ਆਉਣਗੇ। ਦੇਖੋ, ਪੁਰਾਣੇ ਦਾ ਐਕਸਪੀਰੀਅੰਸ ਉਹ ਲੈ ਚੁੱਕੇ ਨੇ, ਪੁਰਾਣੇ ਦਾ ਐਕਸਪੀਰੀਅੰਸ ਹੋ ਚੁੱਕਾ ਹੈ ਕਿ ਪੁਰਾਣਿਆਂ ਨੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਕਿ ਅਕਾਲੀ ਦਲ ਨੂੰ ਬਚਾਇਆ ਜਾ ਸਕੇ। ਨਵੀਂ ਲੀਡਰਸ਼ਿਪ ਪੈਦਾ ਕਰਨੀ ਪਏਗੀ, ਨਵੀਂ ਯੰਗ ਲੀਡਰਸ਼ਿਪ ਪੈਦਾ ਕਰਨੀ ਪਏਗੀ। ਉਹ ਲੀਡਰ ਜਿਹੜੇ ਕਿ ਹਰ ਚੁਣੌਤੀ ਦਾ ਸਾਹਮਣਾ ਕਰ ਸਕਣ, ਜਿਹੜੇ ਕਿ ਇਕੱਲੇ ਇਹ ਨਹੀਂ ਕਿ ਉਹਨਾਂ ਨੂੰ ਐਕਸਪੀਰੀਅੰਸ ਨਹੀਂ ਹੈ ਜਾਂ ਕੁਝ ਨਹੀਂ ਹੈ, ਐਕਸਪੀਰੀਅੰਸ ਦੇਣਾ ਪਏਗਾ। ਕਹਿੰਦੇ ਨਾ ਕਿ ਸਮੁੰਦਰ ਦੇ ਵਿੱਚ ਕਿਸੇ ਬੰਦੇ ਨੂੰ ਸੁੱਟ ਦਿਓ, ਚਾਹੇ ਉਹਨੂੰ ਤਾਰੀ ਲਾਣੀ ਨਹੀਂ ਆਉਂਦੀ, ਉਹ ਤਾਰੀ ਲਾਣੀ ਸਿੱਖ ਜਾਂਦਾ। ਅਕਾਲੀ ਦਲ ਨੂੰ ਵੀ ਉਹੀ ਕਰਨਾ ਪਏਗਾ। ਨਵੇਂ ਲੀਡਰਸ ਨੂੰ ਅੱਗੇ ਮੌਕਾ ਦੇਣਾ ਪਏਗਾ ਔਰ ਹਰ ਹਲਕੇ 'ਚ ਦੇਣਾ ਪਏਗਾ। ਅੱਜ ਤੁਸੀਂ ਇਹ ਕਹਿ ਰਹੇ ਹੋ 567 ਡੈਲੀਗੇਟ ਆ ਗਏ ਤੇ ਮੇਰੀ ਪਾਰਟੀ ਸਾਰੀ ਸੈੱਟ ਹੋ ਗਈ, ਨੋ, ਇਸ ਤੋਂ ਅੱਗੇ ਵੀ ਕੰਮ ਕਰਨ ਦੀ ਜ਼ਰੂਰਤ ਹੈ। ਚੁਣੌਤੀਆਂ ਬਹੁਤ ਜ਼ਿਆਦਾ ਨੇ। ਹੁਣ ਦੇਖਣਾ ਸੁਖਬੀਰ ਸਿੰਘ ਬਾਦਲ ਕਰਦੇ ਕੀ ਨੇ, ਕਿਉਂਕਿ ਟੀਮ ਕਿਵੇਂ ਤਿਆਰ ਕਰਦੇ ਨੇ। ਅਗਰ ਇਸ ਤਰੀਕੇ ਦੇ ਨਾਲ ਹੀ ਹਵਾ ਹਵਾ ਚ ਰਹੀ ਤਾਂ ਵਿਵਾਦ ਚੱਲਦੇ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਹੋਰ ਨੁਕਸਾਨ ਵੀ ਹੋ ਸਕਦਾ ਹੈ। ਪਰ ਟੀਮ ਦੇ ਨਾਲ ਕੰਮ ਕਰਨਗੇ ਤਾਂ ਯਕੀਨਨ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਕਾਮਯਾਬੀ ਜਿਹੜੀ ਹੈ ਉਹ ਹਾਸਲ ਕਰ ਸਕਣ।
ਜਥੇਦਾਰਾਂ ਨੂੰ ਸੇਵਾ ਮੁਕਤ ਕਰਨ ਤੋਂ ਬਾਅਦ ਬਹੁਤ ਸਾਰੇ ਸਵਾਲ ਖੜ੍ਹੇ ਹੋਏ ਸੀ ਕਿ ਉਹਨਾਂ ਦਾ ਸਨਮਾਨਜਨਕ ਜਿਹੜੀ ਸੇਵਾ ਮੁਕਤੀ ਨਹੀਂ ਕੀਤੀ ਗਈ। ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੋ ਬਣੇ ਨੇ ਬਾਦਲ, ਉਹ ਇਹਨਾਂ ਬਾਰੇ ਕੁਝ ਵਿਚਾਰ ਕਰਨਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਧਾਰਮਿਕ ਜਮਾਤ ਵੀ ਹੈ। ਦੇਖੋ, ਹਰ ਰਾਜਸੀ ਪਾਰਟੀ ਦਾ ਇੱਕ ਅਲੱਗ ਸਟਰਕਚਰ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਨੇਹੇ ਤੋਂ ਬਣੀ ਹੋਈ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਧਰਮ ਇੱਕ ਬਹੁਤ ਵੱਡਾ ਚੈਲੰਜ ਹੈ ਔਰ ਉਸ ਚੈਲੰਜ ਨੂੰ ਐਕਸੈਪਟ ਕਰਨਾ, ਕਿਉਂਕਿ ਸੁਖਬੀਰ ਬਾਦਲ ਤੇ ਇਲਜ਼ਾਮ ਬਹੁਤ ਜ਼ਿਆਦਾ ਨੇ। ਦੇਖੋ, ਸਭ ਤੋਂ ਪਹਿਲਾ ਇਲਜ਼ਾਮ ਬੇਅਦਬੀ ਦਾ ਸੀ, ਉਹਨਾਂ ਨੇ ਸਜ਼ਾ ਭੁਗਤ ਲਈ, ਖਤਮ ਕਰ ਲਿਆ, ਲੇਕਿਨ ਉਹ ਕਹਿ ਰਹੇ ਨੇ ਕਿ ਉਸ ਤੋਂ ਬਾਅਦ ਜਿਹੜੀ ਪਾਰਟੀ ਦਾ ਗਠਨ ਹੋਇਆ ਉਹ ਵੀ ਸਿਧਾਂਤਾਂ ਤੇ ਨਹੀਂ ਹੋਇਆ। ਤਾਂ ਫਿਰ ਇੱਕ ਜਿਹੜਾ ਧਾਰਮਿਕ ਪੇਚਾ ਜਿਹੜਾ ਉਹਨਾਂ ਤੇ ਪੈਂਦਾ ਨਜ਼ਰ ਆ ਰਿਹਾ। ਔਰ ਜਥੇਦਾਰਾਂ ਨੂੰ ਜਿਸ ਤਰੀਕੇ ਨਾਲ ਉਤਾਰਿਆ ਗਿਆ, ਉਹ ਹਾਲੇ ਵੀ ਇੱਕ ਕੁਐਸਚਨ ਮਾਰਕ ਹੈ। ਚਾਹੇ ਨਵੇਂ ਜਥੇਦਾਰ ਜਿਹੜੇ ਨੇ ਬਹੁਤ ਅੱਛਾ ਕੰਮ ਕਰ ਰਹੇ ਨੇ, ਭਾਈ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਬਹੁਤ ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਨੇ, ਕਿਉਂਕਿ ਜਦੋਂ ਵੀ ਜਾਂਦੇ ਨੇ, ਅੱਜ ਵੀ ਉਹਨਾਂ ਨੇ ਸੁਖਬੀਰ ਬਾਦਲ ਨੂੰ ਜਦੋਂ ਮੁਲਾਕਾਤ ਕੀਤੀ ਤੇ ਮੂਲ ਮੰਤਰ ਦਾ ਜਾਪ ਕੀਤਾ, ਬਕਾਇਦਾ ਤੌਰ ਦੇ ਉੱਤੇ ਉਹਨਾਂ ਨੇ ਜਿਹੜੀ ਧਾਰਮਿਕ ਮਰਿਆਦਾ ਹੁੰਦੀ ਉਸ ਨੂੰ ਪੂਰਾ ਕੀਤਾ, ਪਰ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ। ਸੁਖਬੀਰ ਬਾਦਲ ਵਾਸਤੇ 2027 ਦੀ ਜਿਹੜੀ ਲੜਾਈ ਹੈ ਉਹ ਅੱਜ ਤੋਂ ਸ਼ੁਰੂ ਹੋ ਗਈ ਹੈ। ਅੱਜ ਚਾਹੇ ਤਰੀਕ ਵਿਸਾਖੀ ਦੀ ਹੈ, 14 ਅਪ੍ਰੈਲ ਦਾ ਦਿਨ ਹੈ, ਲੇਕਿਨ 14 ਅਪ੍ਰੈਲ ਦੇ ਦਿਨ ਤੋਂ ਸੁਖਬੀਰ ਸਿੰਘ ਬਾਦਲ ਦੀ ਲੜਾਈ 13 ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਉਹਨਾਂ ਨੂੰ ਜਾਣਾ ਪਏਗਾ, ਟੀਮ ਤਿਆਰ ਕਰਨੀ ਪਏਗੀ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਮੁਸ਼ਕਲਾਂ ਘੱਟ ਹੋਣਗੀਆਂ ਔਰ ਇਸ ਤਰ੍ਹਾਂ ਦੀਆਂ ਅਗਰ ਮੁਸ਼ਕਲਾਂ ਰਹੀਆਂ ਤਾਂ ਯਕੀਨਨ ਅਕਾਲੀ ਦਲ ਨੂੰ ਹੋਰ ਨੁਕਸਾਨ ਵੀ ਹੋ ਸਕਦਾ ਹੈ।
ਕੱਲ੍ਹ 13 ਅਪ੍ਰੈਲ ਵਿਸਾਖੀ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਰਾਜਨੀਤਿਕ ਕਾਨਫਰੰਸ ਵੀ ਹੈ, ਕੀ ਇਹਦੇ ਵਿੱਚ ਕੁਝ ਨਵੇਂ ਐਲਾਨ ਹੋ ਸਕਦੇ ਨੇ?
ਬਿਲਕੁਲ ਹੋ ਸਕਦਾ ਸੁਖਬੀਰ ਸਿੰਘ ਬਾਦਲ ਕੁਝ ਨਵੇਂ ਐਲਾਨ ਕਰਨ, ਕੁਝ ਨਵੇਂ ਡੈਲੀਗੇਟਸ ਜਿਹੜੇ ਜਿਨ੍ਹਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ, ਉਹਨਾਂ ਦੇ ਨਾਮ ਦੇ ਉੱਤੇ ਕੁਝ ਨਵੇਂ ਪਾਰਟੀ ਦੇ ਜਿਹੜੇ ਉਮੀਦਵਾਰ ਬਣਾਏ ਜਾ ਸਕਣ, ਪਾਰਟੀ ਨੂੰ ਦਿੱਤੀ ਜਾਵੇ। ਪਰ ਸਵਾਲ ਹੈ ਕਿ ਇਕੱਲੇ ਰੈਲੀਆਂ ਨਾਲ ਅੱਜ ਕੰਮ ਨਹੀਂ ਚੱਲਦਾ ਜ਼ਮੀਨੀ ਪੱਧਰ ਦੇ ਉੱਤੇ, ਕਿਉਂਕਿ ਬਹੁਤ ਸਾਰੀ ਮੁਸ਼ਕਲਾਂ ਨੇ, ਕਿਉਂਕਿ ਲੋਕ ਮੌਜੂਦਾ ਸਰਕਾਰ ਤੋਂ ਵੀ ਖਫਾ ਨੇ, ਕਿਉਂਕਿ ਮੌਜੂਦਾ ਸਰਕਾਰ ਬਹੁਤ ਸਾਰੇ ਕੰਮ ਕਰਦੀ, ਕਿਉਂਕਿ ਸਰਕਾਰ ਕੋਲ ਪਾਵਰ ਹੁੰਦੀ ਹੈ। ਉਹਨਾਂ ਪਾਵਰਸ ਨੂੰ ਅਪਕਮ ਕਿਵੇਂ ਕਰਨਾ, ਉਹਨਾਂ ਨੂੰ ਪਿੱਛੇ ਕਿਵੇਂ ਸੁੱਟਣਾ ਹੈ ਔਰ ਆਪਣੀ ਗੱਲ ਕਿਵੇਂ ਲੋਕਾਂ ਦੇ ਅੱਗੇ ਰੱਖਣੀ। ਦੇਖੋ, ਲੋਕਾਂ ਦੀ ਜਿਹੜੀ ਕਚਹਿਰੀ ਹੁੰਦੀ ਨਾ, ਜਨਤਾ ਦੀ ਕਚਹਿਰੀ, ਉੱਥੇ ਤੁਸੀਂ ਆਪਣੀ ਗੱਲ ਰੱਖਣੀ ਹੈ, ਫੈਸਲਾ ਜਨਤਾ ਨੇ ਕਰਨਾ ਹੁੰਦਾ। ਇਸ ਡੈਮੋਕ੍ਰੇਸੀ 'ਚ ਜਨਤਾ ਜਿਹੜੀ ਹੈ ਉਹ ਜੱਜ ਹੈ, ਕਿਉਂਕਿ ਜਨਤਾ ਵੇਖਦੀ ਹੈ ਕਿ ਮੈਂ ਇਸ ਬੰਦੇ ਨੇ ਕੰਮ ਕੀਤਾ ਜਾਂ ਨਹੀਂ ਕੀਤਾ, ਤਦ ਉਹ VOTING ਕਰਦੀ ਹੈ। ਸੁਖਬੀਰ ਸਿੰਘ ਬਾਦਲ ਜਨਤਾ ਦੀ ਕਚਹਿਰੀ ਤੋਂ ਪਹਿਲੇ ਆਪਣੀ ਪਾਰਟੀ ਦੀ ਕਚਹਿਰੀ ਨੂੰ ਠੀਕ ਕਰਨ, ਫਿਰ ਜਨਤਾ 'ਤੇ ਜਾਣ। ਪਰ ਸਿਆਸਤ ਜਿਹੜੀ ਹੈ ਜ਼ਰੂਰ ਭਖੇਗੀ, ਕਿਉਂਕਿ ਇੱਕ ਤਰ੍ਹਾਂ ਦਾ ਤ੍ਰਿਕੋਣਾ ਮੈਚ ਹੈ ਪੰਜਾਬ ਦੇ ਵਿੱਚ। ਇੱਕ ਪਾਸੇ ਬੀਜੇਪੀ ਅਕਾਲੀ ਦਲ ਇਕੱਠਾ ਸੀ, ਹੁਣ ਅਲੱਗ-ਅਲੱਗ ਹੋ ਗਏ ਨੇ, ਇੱਕ ਕਾਂਗਰਸ ਹੈ ਤੇ ਇੱਕ ਆਮ ਆਦਮੀ ਪਾਰਟੀ, ਚਾਰ ਪਾਰਟੀਆਂ। ਤਾਂ ਇਹ ਜਿਹੜੀ ਚਾਰੋਂ ਤਰਫ ਦੀ ਫਾਈਟ ਹੈ, ਸੁਖਬੀਰ ਸਿੰਘ ਬਾਦਲ ਕਿੰਨੀ ਬੇਬਾਕੀ ਨਾਲ ਲੜਦੇ ਨੇ ਔਰ ਕਿਸ ਤਰੀਕੇ ਨਾਲ ਲੜਦੇ ਨੇ, ਕਿਸ ਟੀਮ ਦੇ ਨਾਲ ਲੜਦੇ ਨੇ, ਸਵਾਲ ਹੈ ਕਿਸ ਟੀਮ ਦੇ ਨਾਲ ਲੜਦੇ ਨੇ, ਉਹ ਦੇਖਣਾ ਹੋਏਗਾ। ਤੇ ਉਹਦੇ ਨਾਲ ਉਮੀਦ ਕੀਤੀ ਜਾ ਸਕਦੀ ਕਿ ਸ਼ਾਇਦ ਅਕਾਲੀ ਦਲ ਨੂੰ ਜੋ ਪਿੱਛੇ ਕਾਫੀ ਸਮੇਂ ਤੋਂ ਨੁਕਸਾਨ ਹੈ, ਉਸ ਦੀ ਭਰਪਾਈ ਹੋ ਸਕੇ।
ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਸੀ ਕਿ ਜਿਹੜਾ ਪੰਜਾਬ ਦਾ ਅਗਰ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਜਦੋਂ ਸੀ ਉਦੋਂ ਹੀ ਹੋਇਆ ਸੀ, ਲੇਕਿਨ ਇਸ ਦਾ ਜਿਹੜਾ ਕ੍ਰੈਡਿਟ ਹੈ ਉਹ ਬਾਕੀ ਸਰਕਾਰਾਂ ਜਦੋਂ ਆਈਆਂ ਉਹ ਲੈ ਗਈ, ਲੇਕਿਨ ਵਿਕਾਸ ਜਿਹੜਾ ਹੈ ਉਦੋਂ ਹੀ ਹੋਇਆ ਸੀ ਤੇ ਉੱਥੇ ਹੀ ਰੁਕਿਆ ਹੋਇਆ।
ਅੱਜ ਸੁਖਬੀਰ ਬਾਦਲ ਸਪੀਚ ਵੀ ਕਹਿੰਦੇ ਨਜ਼ਰ ਆਏ ਕਿ ਸਭ ਕੁਝ, ਲੇਕਿਨ ਆਖਿਰਕਾਰ ਕਮੀਆਂ ਕਿੱਥੇ ਰਹਿ ਗਈਆਂ? ਅਗਰ ਤੁਸੀਂ ਇੰਨੇ ਕੰਮ ਕੀਤੇ ਤੇ ਅੱਜ ਮੇਨਟੇਨ ਕਿਉਂ ਨਹੀਂ ਕਰ ਪਾਏ? ਤੁਹਾਡੇ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਂਦੀ ਹੈ, ਤੁਹਾਡੀ ਸੀਟਾਂ ਘੱਟ ਸੀ। ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ, ਤਿੰਨ ਸੀਟਾਂ ਰਹੀਆਂ, ਉਹਨਾਂ 'ਚੋਂ ਵੀ ਇੱਕ ਬੰਦਾ ਚਲਾ ਗਿਆ। ਸਵਾਲ ਹੈ ਕਿ ਉਹ ਕਿੱਥੇ ਗਿਆ? ਅੱਜ ਤੁਸੀਂ ਦੇਖੋ, ਮਨਪ੍ਰੀਤ ਅਯਾਲੀ ਨਾਲ ਨਹੀਂ ਹੈ, ਚਾਹੇ ਉਹ ਅਕਾਲੀ ਦਲ ਦੇ ਐਮਐਲਏ ਨੇ, ਪਰ ਇਹਨਾਂ ਦੇ ਨਾਲ ਨਹੀਂ ਹੈ, ਠੀਕ ਹੈ ਜੀ। ਤਾਂ ਇਹ ਚੀਜ਼ਾਂ ਜਿਹੜੀਆਂ ਨੁਕਸਾਨਦੇਹ ਹੈ, ਪਰ ਇਹਦੇ ਵਾਸਤੇ ਗੱਲਾਂ ਕਹਿਣਾ ਇਹ ਸਿੰਪਲ ਨਹੀਂ ਹੈ, ਕੰਮ ਕਰਨਾ ਜ਼ਰੂਰੀ, ਜਿਸ ਕਰਕੇ ਸੋਚ ਹੈ ਕਿ ਟੀਮ ਵਰਕ ਤਿਆਰ ਕੀਤਾ ਜਾਵੇ, ਟੀਮ ਵਰਕ, ਨਵਾਂ ਟੀਮ ਵਰਕ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੀ ਟੀਮ ਜਿਹੜੀ ਹੋਏਗੀ ਉਹ ਸੁਖਬੀਰ ਸਿੰਘ ਬਾਦਲ ਨੂੰ ਚਲਾਏ ਔਰ ਖਾਸ ਕਰਕੇ ਅਕਾਲੀ ਦਲ ਦੇ ਜਿਹੜੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕੀਤੇ ਜਾਣ ਜੀ।
ਜਦੋਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਫਿਰ ਇੱਕ ਵਾਰ ਪ੍ਰਧਾਨ ਚੁਣਿਆ ਗਿਆ ਤਾਂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਮੀਮਸ ਵੀ ਬਣਦੇ ਨਜ਼ਰ ਆਏ ਜਾਂ ਕਮੈਂਟ ਦੇਖੀਏ ਤਾਂ ਪੜ੍ਹੇ ਗਏ ਕਿ ਇਹਦੇ ਵਿੱਚ ਕੀ ਨਵਾਂ ਹੈ, ਪਹਿਲਾਂ ਵੀ ਉਹੀ ਸੀ, ਹੁਣ ਵੀ ਉਹੀ ਹੈ, ਕੁਝ ਨਵਾਂ ਨਹੀਂ ਹੈ। ਕੀ ਲੱਗਦਾ ਕਿ ਜਨਤਾ ਕੁਝ ਸ਼੍ਰੋਮਣੀ ਅਕਾਲੀ ਦਲ 'ਚ ਵੇਖਿਆ ਜਾਵੇ ਤਾਂ ਕੁਝ ਨਿਊ ਦੇਖਣਾ ਚਾਹੁੰਦੀ ਸੀ?
ਨਵਾਂ ਟੀਮ ਵਰਕ ਦੇ ਨਾਲ ਹੋਏਗਾ, ਚਾਹੇ ਜਰਨੈਲ ਹੋਵੇ, ਟੀਮ ਨਵੀਂ ਹੋਏਗੀ ਤੇ ਜ਼ਰੂਰ ਨਵਾਂ ਕੁਝ ਦੇਖਣ ਨੂੰ ਮਿਲੇਗਾ, ਕਿਉਂਕਿ ਜਿਹੜੀ ਇੱਕ ਧਾਰਮਿਕ ਕੰਟਰੋਵਰਸੀ ਨਾ, ਉਸ ਦੇ ਵਿੱਚ ਕੋਈ ਵੀ ਫਸਣਾ ਨਹੀਂ ਚਾਹੁੰਦਾ। ਕੋਈ ਵੀ ਸਿਆਸੀ ਪਾਰਟੀ ਹੋਵੇ, ਧਾਰਮਿਕ ਕੰਟਰੋਵਰਸੀ ਤੋਂ ਹਮੇਸ਼ਾ ਦੂਰ ਰਹਿੰਦੀ ਹੈ ਤੇ ਸੁਖਬੀਰ ਸਿੰਘ ਬਾਦਲ ਇੱਕ ਧਾਰਮਿਕ ਕੰਟਰੋਵਰਸੀ 'ਚ ਆਲਰੇਡੀ ਫਸੇ ਹੋਏ ਨੇ, ਤਾਂ ਸੁਖਬੀਰ ਸਿੰਘ ਬਾਦਲ ਵਾਸਤੇ ਪਾਰ ਲਾਣਾ ਬੋਲ ਠੀਕ ਹੈ। ਜਿਹੜੇ ਲੋਕ ਮੀਮਸ ਬਣਾ ਰਹੇ ਨੇ, ਜਿਸ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਕਿ ਸੁਖਬੀਰ, ਪਰ ਫਿਰ ਉਹੀ ਗੱਲ, ਵਿਕਲਪ ਕੋਈ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਕੋਲ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਵਿਕਲਪ ਨਹੀਂ ਸੀ। ਪ੍ਰਧਾਨ ਬਣੇ ਨੇ ਤਾਂ ਯਕੀਨਨ ਦੇਖਣਾ ਹੋਏਗਾ ਵਰਕਿੰਗ ਕਿੱਦਾਂ ਦੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਹੀ ਅਸੈਸ ਕੀਤਾ ਜਾ ਸਕਦਾ ਕਿ ਕੀ ਸੱਤਾ ਦੇ ਚੈਂਪੀਅਨ ਸੁਖਬੀਰ ਬਾਦਲ ਬਣਦੇ ਨੇ ਜਾਂ ਨਹੀਂ ਜੀ।
ਸੋ ਬਿਲਕੁਲ thank you ਤੁਹਾਡਾ ਗੱਲਬਾਤ ਕਰਨ ਦੇ ਲਈ। ਸੋ ਇਹ ਸੀਗੇ ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ, ਜਿਨ੍ਹਾਂ ਨੇ ਅੱਜ ਗੱਲ ਕੀਤੀ ਕਿ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਚੁਣੌਤੀਆਂ ਰਹਿਣਗੀਆਂ ਤੇ ਕੀ ਸੁਖਬੀਰ ਸਿੰਘ ਬਾਦਲ ਆਪਣੀ ਟੀਮ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੁਣੌਤੀਆਂ ਨੂੰ ਪੂਰਾ ਕਰ ਪਾਣਗੇ ਜਾਂ ਨਹੀਂ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਦੇਖਦੇ ਰਹੋ Great Punjab TV. Cameraman Ajay ਦੇ ਨਾਲ ਮੈਂ ਸੁਖਜੀਤ।